ਇਹ ਨਹੀਂ ਪਾਉਂਦੇ ਕਾਫੀ ਪਿੱਛੇ ਚੱਲ ਗਏ ਤੁਸੀਂ ਕਿਵੇਂ ਦੱਸ ਦੋਤੀ ਸਰ ਇਹ ਤਾਂ ਆਪਾਂ ਦੇਖਣ ਆਏ ਆ ਪਰ ਇਹ ਆ ਕਿ ਦੇਖੋ ਜਿੰਨੀਆਂ ਵੋਟਾਂ ਪਾਈਆਂ ਵਾ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆਂ ਪਰਮਾਤਮਾ ਰੱਬ ਚਰਦੀ ਕਲਾ ਵਿੱਚ ਅਖੇ ਪਹਿਲਾਂ ਰੱਬ ਦਾ ਨਾਮ ਲੈ ਲਈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਪੀਮ ਜੈ ਭਾਰਤ ਜੈ ਭਗਵਾਨ ਵਾਲਮੀਨ ਜੈ ਗੁਰੂ ਰਵਿਦਾਸ ਤਾਂਤਾ ਜੀ ਕੀ ਗੁਰੂ ਰਵਿਦਾਸ ਮਾਰੇ ਹਾਲੇਲੂਇਆ ਗੌਸਪਾਖੁਸ਼ੀ ਅੰਦ ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ ਤੂੰ ਹੀ ਰੰਚਾਰ ਮੈਂ ਤੇਰੀ ਸ਼ਨਾ ਮੈਨੂੰ ਬਖਸ਼ ਲੋ ਜਕਾਰਾ ਮਾ ਚਿੰਤਪੂਰਿੰਦਾ ਸਭ ਮਾਤਾ ਚ ਅੱਜ ਆਜੇ ਬੱਪਾ ਅੱਜ ਆਪਾਂ ਜਿਹੜੀ ਵੋਟ ਆਣਾ ਇਹ ਹੱਕ ਸੱਚ ਦੀ ਵੋਟ ਆ ਅਗਲੀ ਵਾਰ 4599 ਪੈਸੀਗੀ ਤੇ ਮੈਨੂੰ ਲੋਕਾਂ ਨੇ ਕਿਹਾ ਵਕਤ ਜਿੱਤੂਗਾ ਤੇ ਜਿੱਤਨ ਦਾ ਜੇਕਰ ਰਾਤ ਕੀ ਮੈਂ ਨਾ ਜਿੱਤਿਆ ਤਾਂ ਅਗਲੀ ਵਾਰ ਮੈਂ ਇਲੈਕਸ਼ਨ ਕਦੀ ਨਹੀਂ ਲੜੂਗਾ ਬਸ ਉਸ ਤੋਂ ਬਾਅਦ ਮੇਰੀ ਫਿਲਮਾਂ ਚੱਲ ਰਹੀਆਂ ਨਹੀਂ ਮੈਂ ਸਸਕੁਟ ਨਹੀਂ ਪਾਰਟ 2 ਫਿਲਮ ਆ ਨੌ ਫਿਲਮਾਂ ਮੇਰੀ ਹੋਰ ਚੱਲਦੀਆਂ ਪਈਆਂ ਫਿਰ ਮੈਂ ਰਾਜਨੀਤੀ ਸਾਰੀ ਛੱਡ ਦੇਣੀ ਹੈ ਕਿਉਂਕਿ ਆ ਲਾਸਟ ਵਾਰੀ ਆ ਇਸ ਤੋਂ ਬਾਅਦ ਮੈਂ ਕਦੀ ਜ਼ਿੰਦਗੀ ਤੇ ਇਲੈਕਸ਼ਨ ਨਹੀਂ ਲੜੂਗਾ ਪਹਿਲਾਂ ਵੀ ਤੁਸੀਂ ਇਹੀ ਕਿਹਾ ਸੀ ਨਹੀਂ ਪਹਿਲਾਂ ਮੈਂ ਕਿਹਾ ਸੀ ਲੋਕਾਂ ਨੇ ਮੈਨੂੰ ਸਪੋਰਟ ਕਰ ਦਿੱਤੀ ਸੀ ਕਿ ਹੁਣ ਮੇਰੇ ਛੱਟ ਦਿਨ ਚਾਰ ਲੱਖ ਰੁਪਏ ਕਰਜ਼ਾ ਹੋ ਗਿਆ ਵਾ ਇਸ ਕਰਕੇ ਯਾਰ ਹੁਣ ਮੈਂ ਆਪਣੇ ਬੱਚਿਆਂ ਤਰਸਾਂਦਾ ਪਿਆ ਵੀ ਮੈਂ ਆਪਣੇ ਬੱਚੇ ਆ ਦੇਖੋ ਇਹ ਕੰਮ ਕੀ ਕੰਮ ਕਰਦਾ ਕਿਦਾਂ ਦਾ ਵਾ ਆ ਦੇਖੋ ਮੋਟਰਸਾਈਕਲ ਮੂੰਹ ਹੀ ਨਹੀਂ ਦਿਖਦਾ ਮਾਈਕ ਨੀਚੇ ਨਹੀਂ ਮੋਟਰਸਾਈਕਲ ਲੈ ਲੋ ਵੀ ਦੇਖ ਲਾ ਦਿਓ ਹਾਲਾਤ ਕੀ ਹੋ ਜੇ ਬਣੇ ਹੋ ਮਿਹਰ ਚੰਨੀ ਸਾਹਿਬ ਨਾਲ ਬੈਠੇ ਸੀ ਕੀ ਗੱਲਬਾਤ ਹੋਈ ਉਹਨਾਂ ਨਾਲ ਦੇਖੋ ਬਾਈ ਥੋੜਾ ਜਿਹਾ ਬੋਟਾ ਹੋ ਗਿਆ ਸੀ ਸਾਵੇਂ ਰਾਤੀ 11:30 ਹੋਣ ਆਇਆ ਅੱਜ ਕਹਿੰਦੇ ਵੀ ਕਿੱਦਾਂ ਮੈਂ ਹਾਂਜੀ ਸਰ ਬਹੁਤ ਵਧੀਆ ਵੀ ਕਹਿੰਦੇ ਕੌਣ ਅੱਗੇ ਜਾਊਗਾ ਮੈਂ ਕਹਿੰਦਾ ਅੱਗੇ ਤਾਂ ਮੈਂ ਹੀ ਜਾਊਂਗਾ ਚੱਲੀ ਚੱਲੀ ਜਿਹੜੇ ਚਰਨਜੀਤ ਸਿੰਘ ਜਿਹੜੇ ਵੀ ਮੈਨੂੰ ਡਰ ਵੀ ਇਸ ਵਕਤ ਚਰਨਜੀਤ ਸਿੰਘ ਜੰਨੀ ਹੋਰੀ ਅੱਗੇ ਜਾ ਰਹੇ ਨੇ ਨਹੀਂ ਉਹਨਾਂ ਨੇ ਮੈਨੂੰ ਖੁਦ ਕਹਿਆ ਸੀ ਕਿ ਮੈਨੂੰ ਡਰ ਨਹੀਂ ਪੈਣਾ ਸੀ ਜਿਹੜਾ ਪੈਸਾ ਵੀ ਪੰਜਾਬ ਦੇ ਵਿੱਚ ਇੱਕ ਬੰਦਾ ਵਾ ਜਿਹੜਾ ਮਹਾਨਦਾਰ ਬੰਦਾ ਵਾ ਜਿਹੜਾ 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 ਵੋਟਾਂ ਲੈ ਕੇ ਜਾਊਗਾ ਇਜਰਾ ਵੀ ਫਿਲਮਾਂ ਦੇ ਵਿੱਚ ਵੀ ਨੀਮਾ ਸਾਸਪੁਰਨੀ ਪਾਰਟ 2 ਫਿਲਮ ਆਈ ਹੈ ਜਿਹਦੀ ਹੋਰ ਵੀ ਨੋ ਫਿਲਮਾਂ ਜਿਹੜੀ ਜਿਹਦੀ ਆ ਰਹੀਆਂ ਬੰਦੇ ਦੀਆਂ ਮੇਰੀ ਵਾਈਫ ਵੀ ਫਿਲਮ ਦੇ ਵਿੱਚ ਆਪਾਂ ਰੋਲ ਕਰ ਰਹੇ ਆ ਜੀ ਵੱਡੀਆਂ ਰੀਤ ਤੇ ਵੱਡੀਆਂ ਫਿਲਮਾਂ ਸਾਡੀਆਂ ਵਾਂ ਵੱਡੇ ਪਰਦੇ ਵਾਲੀਆਂ ਫਿਲਮਾਂ ਵਾਂ ਸਾਰੇ ਵਿੱਚ ਆਪਾਂ ਜਾ ਰਹੇ ਜੀ ਤੇ ਆਪਾਂ ਅੰਦਰ ਜਾ ਗਿੰਦੀ ਕਰਕੇ ਦੇਖਦੇ ਆ ਫਿਰ ਉਸ ਤੋਂ ਬਾਅਦ ਔਰ ਇੱਕ ਆਪਣਾ ਸੰਵਿਧਾਨ ਨੂੰ ਬਚਾਉਣ ਵਾਸਤੇ ਖੜੇ ਸੀਗੇ ਜੇ ਅੱਜ ਦੇਖੋ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਸਾਹਿਬ ਜੀ ਨੇ ਬਿਆਨ ਆਇਆ ਸੀ ਕਿਸੇ ਟਾਈਮ ਦਿੱਤੇ ਵੀ ਮੈਂ ਜਿਹੜਾ ਇਹ ਸੰਵਿਧਾਨ ਹੈ ਜੀ ਡਾਕਟਰ ਭਿੰਦਰ baba sahab ਦਾ ਸੰਵਿਧਾਨ ਹੈ ਮੈਂ ਉਹ ਰક્ષਣ ਨੂੰ ਨਹੀਂ ਮੰਨਦਾ ਅੱਜ ਇਹ ਗੱਲ ਕਰੀਏ ਅਮਰਿਤਪਾਲ ਵੀ ਜੇਲ੍ਹ ਚ ਬੈਠਾ ਅੱਜ ਉਹਨੂੰ ਸਾਡੇ ਸੰਵਿਧਾਨ ਦੀ ਲੋੜ ਪੈ ਗਈ ਹੈ ਉਹ ਕਹਿੰਦਾ ਸੀ ਕਿ ਸਾਹਮਣੂ ਆਪਣਾ ਸੰਵਿਧਾਨ ਜੇ ਅਮਰਿਤਪਾਲ ਵਰਗੇ ਜੇਲ੍ਹ ਦੇ ਵਿੱਚ ਰਹਿ ਕੇ ਜੇ ਉਹਨਾਂ ਨੇ ਉਹਨਾਂ ਨੇ ਵੀ ਸਾਡੇ ਸੰਵਿਧਾਨ ਨੂੰ ਮੰਨਿਆ ਵਾ ਉਹ ਸਾਡੇ ਸੰਵਿਧਾਨ ਦਾ ਹੀ ਸਾਰਾ ਕੰਮ ਵਾ ਜੇ ਸਾਡਾ ਸੰਵਿਧਾਨ ਨਾ ਹੁੰਦਾ ਅੱਜ ਦੇਸ਼ ਨਾ ਹੁੰਦਾ ਜੇ ਸਾਡਾ ਸੰਵਿਧਾਨ ਨਾ ਹੁੰਦਾ ਰਾਸ਼ਟਰਪਤੀ ਨਾ ਹੁੰਦਾ ਜੇ ਸਾਡਾ ਸੰਵਿਧਾਨ ਨਾ ਹੁੰਦਾ ਪ੍ਰਧਾਨ ਮੰਤਰੀ ਨਾ ਹੁੰਦਾ ਜੇ ਸਾਡਾ ਦੇਸ਼ ਜੇ ਸੰਵਿਧਾਨ ਨਾ ਹੁੰਦਾ ਮੁੱਖ ਮੰਤਰੀ ਐਮਐਲ ਐਮਪੀ ਕੌਂਸਲਰ ਔਰ ਜੇਕਰ ਕਰੀਏ ਪਿੰਡ ਦਾ ਸਰਪੰਚ ਨਾ ਹੁੰਦਾ ਡਾਕਟਰ ਭੀਮਰਾਓ ਬਾਬਾ ਸਾਹਿਬ ਦੀ ਦੀਨ ਜੱਜ ਅਮ੍ਰਿਤਪਾਲ ਜੇਲ੍ਹ ਦੇ ਵਿੱਚੋਂ ਇਲੈਕਸ਼ਨ ਲੜ ਰਹੇ ਨਾ ਉਹ ਸਾਡੇ ਜਿਹੜੇ ਡਾਕਟਰ ਭੀਮਰਾਓ ਬਾਬਾ ਸਾਹਿਬ ਦਾ ਸੰਵਿਧਾਨ ਹੈ ਉਹਨੂੰ ਮੰਨੇ ਉਹਨਾਂ ਨਾਲ ਕਿਸ ਤਰ੍ਹਾਂ ਤੇ ਕਹਿ ਦਿੱਤਾ ਸੀਗਾ ਵੀ ਅਸੀਂ ਨਹੀਂ ਮੰਨਾਂ ਕਿਸਦਾ ਮੈਂ ਵੀ ਕਿਹਾ ਸੀਗਾ ਜਦੋਂ ਮੈਂ ਫੈਲ ਪਰ ਕਹਿ ਸੀ ਮੈਂ ਕਿਹਾ ਮੈਨੂੰ ਪਾਈ ਵੋਟ ਪਾਵੇਂ ਨਾ ਪਾਵੇ ਅਮਰਿਤਪਾਲ ਨੂੰ ਤੁਸੀਂ ਸਾਰੇ ਆਣੇ ਵੋਟ ਪਾ ਕੇ ਜਿਤਾ ਦਿਓ ਅਮਰਿਤਪਾਲ ਜਿੱਤੇ ਦੇਖੋ ਅਮਰਿਤਪਾਲ ਜਿੱਤੂਗਾ ਤੇ ਚੰਨੀ ਚਰਨ ਜੀ ਚੰਨੀ ਦਾ ਜਿਹੜਾ ਮੁਕਾਬਲਾ ਸੀਗਾ ਮਹਿਨਾ ਸੀਗਾ ਭਾਈ ਦਾ ਪਰ ਉਹ ਅੱਗੇ ਚੱਲ ਗਿਆ ਤੇ ਜਿਹੜੇ ਬੰਦੇ ਵੈਸੇ ਤਾਂ ਉਹਨਾਂ ਨਾਲ ਮੈਨੂੰ ਜਦੋਂ ਗਿਆ ਸੀ ਕਰ ਉਹਨਾਂ ਦੇ ਨਾਲ ਖਾਣਾ ਖਾਦਾ ਉਹ ਰੱਬ ਰੂਹ ਬੰਦੇ ਆ ਜੀ ਉਹਨਾਂ ਵਰਗੇ ਬੰਦੇ ਦੁਨੀਆ ਦੇ ਵਿੱਚ ਮੈਂ ਨਹੀਂ ਦੇਖੇ ਕਦੀ ਜਿਹੜਾ ਕੈਂਡੀਡੇਟ ਚਰਨਜੀਤ ਚੰਨੀ ਹੈ ਨਾ ਮੈਂ ਵੀ ਕੱਢ ਕੇ ਜਿਮਨੀ ਚੋਨਾ 'ਚ 4300 ਦੇ ਕਰੀਬ ਵੋਟ ਪਈ ਹੈ ਇਸ ਵਾਰ ਤੇ ਜੋ ਹੈ ਬੋਰਡ ਕਿਹੜੇ ਨੀਟੂ ਨੂੰ ਨਜ਼ਰ ਨਹੀਂ ਆ ਰਹੀ ਹੈ ਕਿ ਕੀ ਕਹਣਾ ਹੈ 150 ਵੋਟਾਂ ਪਈਆਂ ਮੈਂ ਕਹਿੰਦਾ ਦੇਖੋ ਜੀ ਜੇ ਐਤ ਕੀ ਨੀਟੂ ਨਾ ਜਿੱਤਿਆ ਤੇ ਆਣ ਵਾਲਾ ਤੁਹਾਨੂੰ 4 ਮਹੀਨਿਆਂ ਵਿੱਚ ਅਗਰ ਇਹੀ ਲੋਕਾਂ ਦਾ ਨਾਮ ਇਹਨੂੰ ਕਹੋਗੇ ਕੱਲੋਂ ਵੀ ਤੁੰਗ ਬਰਾਵਾ ਦੇਸ਼ ਦਾ ਹਰ ਦੇਕ ਵਾਰੀ ਸ਼ਰਮਾ 4 ਘੰਟੇ ਵਾਸਤੇ ਪ੍ਰਧਾਨ ਮੰਤਰੀ ਬੰਨਣਾ ਚਾਹੁੰਦਾ ਵਾ ਜਿਹੜਾ ਪ੍ਰਧਾਨ ਮੰਤਰੀ ਸਾਹਿਬ 15 ਸਾਲ ਚ ਕੰਮ ਨਹੀਂ ਕਰ ਸਕਿਆ ਨਾ ਮੈਂ 4 ਘੰਟੇ ਵਾਸਤੇ ਇੰਡੀਆ ਅਮੀਰ ਕਰਕੇ ਦਿਖਾ ਦੂਗਾ ਜੇ ਮੈਂ ਐਮਪੀ ਬੰਦਾ ਜੇ ਮੈਂ ਐਮਪੀ ਬੰਦਾ ਤੇ ਮੈਂ ਦੂਜੇ ਦਿਨ ਮੁੱਲ ਮੋੜ ਦੇਣਾ ਸੀ ਹਾਂਜੀ ਇਹ ਨੂੰ 5 ਵੋਟਾਂ ਤੱਕੇ ਮਿਲੀਆਂ ਸੀ ਪਹਿਲੀ ਵਾਰੀ ਹੁਣ ਕਿੰਨੀਆਂ ਨਹੀਂ ਆ ਆ ਜਿਹੜੇ ਸ਼ਰਮਾ ਸਾਹਿਬ ਆ ਨਾ ਇਹ ਮੋਦੀ ਸਾਹਿਬ ਦੇ ਬਿਲਕੁਲ ਰਾਈਟ ਹੈਂਡ ਆ ਮੋਦੀ ਸਾਹਿਬ ਨੂੰ ਐਦਾਂ ਚੰਬੜਿਆ ਜਿਵੇਂ ਮੋਦੀ ਸਾਹਿਬ ਦਾ ਨਾ ਮਾਈਕ ਚਲੋ ਠੀਕ ਹੈ ਠੀਕ ਆਕੇ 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 ਇਹ ਜਿਹੜੇ ਨਹੀਂ ਆ ਸ਼ਰਮਾ ਸਾਹਿਬ ਜਿਹ ਇਸ ਪ੍ਰਕਾਰ ਬਹੁਤ ਵਧੀਆ ਪ੍ਰਕਾਰ ਸਮਝਾ ਪੁੱਤਰ ਜੇ ਕੋਕਿਓਕਿਓ ਕੀ ਗੱਲ ਕੀਤੀ